मैं अगर कह रहा हूं तो पंजाब में ज्यादा से ज्यादा मंदिर बने, ज्यादा से ज्यादा गुरुद्वारे बने, यहां ज्यादा से ज्यादा चर्च बनने की जगह नहीं है। जो
ਹਾਂਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਿਸ ਸੰਬੰਧ ਵਿੱਚ ਰੱਖੀ ਗਈ?
ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਆ ਆਲ ਇੰਡੀਆ ਕ੍ਰਿਸ਼ਚਨ ਕਮੇਟੀ ਵੱਲੋਂ ਰੱਖੀ ਗਈ ਆ ਤੇ ਸਾਡੇ ਨਾਲ ਸਾਡੇ ਸਹਿਯੋਗੀ ਸਾਥੀ ਸੁਖਵਿੰਦਰ ਮਸੀਹ ਥੋਬਾ, ਵਿਲੀਅਮ ਮਸੀਹ ਜੱਟਾ ਤੇ ਸਾਡੇ ਵੀਰ ਜੀ ਸ਼ੇਰਾ ਸਿੰਘ ਅਜਨਾਲੇ ਤੋਂ, ਸੋਨਾ ਗੁਜਰਪੁਰੇ ਤੋਂ, ਸੁਨੀਲ ਗੁਜਰਪੁਰੇ ਤੋਂ ਤੇ ਹਰਜੀਤ ਭਾਜੀ ਗੁਜਰਪੁਰੇ ਤੋਂ, ਦਾਨੀਅਲ ਮਸੀਹ ਅਜਨਾਲਾ, ਜੈਮਸ ਮਸੀਹ ਅਵਾਨ ਤੇ ਹਰਭੇਜ ਮਸੀਹ ਸੂਰੇਪੁਰ, ਲਾਲ ਮਸੀਹ ਗੁਜਰਪੁਰਾ ਤੇ ਪਰਮਜੀਤ ਸਿੰਘ ਸੰਧੂ ਉਮਰਪੁਰਾ, ਅਨੋਸ਼ ਭੱਟੀ ਉਮਰਪੁਰਾ ਤੇ ਪਾਦਰੀ ਵਿਜੇ ਮਸੀਹ ਥੋਬੇ ਤੋਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਸ ਦੇ ਸਬੰਧ ਵਿੱਚ ਰੱਖੀ ਗਈ ਆ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕਨ੍ਹਈਆ ਮਿੱਤਲ ਆ, ਸ਼ਰਾਰਤੀ ਅਨਸਰ, ਉਹਨੇ ਇੱਕ ਧਾਰਮਿਕ ਸਟੇਜ ਦੇ ਉੱਤੇ ਜੋ ਆ ਸਾਡੇ ਕ੍ਰਿਸਚਨ ਭਾਈਚਾਰੇ ਦੇ ਬਰਖਲਾਫ ਜਿਹੜੀ ਆ ਭੱਦੀ ਸ਼ਬਦਾਵਲੀ ਬੋਲੀ ਆ ਕਿ ਪੰਜਾਬ ਵਿੱਚ ਜਿਹੜੇ ਚਰਚ ਆ ਅਸੀਂ ਨਹੀਂ ਰਹਿਣ ਦੇਵਾਂਗੇ। ਅਸੀਂ ਇਸ ਸਬੰਧ ਵਿੱਚ ਜਿਹੜੀ ਆ ਅੱਜ ਦੀ ਕਾਨਫਰੰਸ ਕੀਤੀ ਗਈ ਆ, ਪ੍ਰੈਸ ਕਾਨਫਰੰਸ।
ਇਸ ਸੰਬੰਧ ਵਿੱਚ ਕੋਈ ਪੁਲਿਸ ਨੂੰ ਤੁਹਾਡੇ ਵੱਲੋਂ ਦਰਖਾਸਤ ਦਿੱਤੀ ਗਈ?
ਹਾਂਜੀ, ਇਸ ਦੇ ਸਬੰਧ ਵਿੱਚ ਮਾਨਯੋਗ ਡੀਐਸਪੀ ਅਜਨਾਲਾ ਰਾਜਕੁਮਾਰ ਜੀ ਅਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਨੂੰ ਦਰਖਾਸਤ ਦਿੱਤੀ ਗਈ ਆ। ਨੰਬਰੀ ਦਰਖਾਸਤ ਆ, ਜਿਸ ਦਾ ਸਾਨੂੰ ਬਕਾਇਦਾ ਨੰਬਰ ਵੀ ਦਿੱਤਾ ਗਿਆ ਵਾ।
ਕੀ ਪੁਲਿਸ ਵੱਲੋਂ ਕਾਰਵਾਈ ਕੀਤੀ?
ਪੁਲਿਸ ਵੱਲੋਂ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਢਿੱਲੀ ਕਾਰਜਕਾਰੀ ਕੀਤੀ ਜਾ ਰਹੀ ਆ। ਜੇਕਰ ਥੋੜ੍ਹਿਆਂ ਦਿਨਾਂ ਵਿੱਚ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਮਜਬੂਰਨ ਸਾਨੂੰ ਜਿਹੜਾ ਵਾ ਤਿੱਖਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਵੇਗਾ।
ਕਿਹੜਾ ਸੰਘਰਸ਼ ਹੋਏਗਾ ਤੁਹਾਡਾ ਅੱਗੇ ਜੇ ਪੁਲਿਸ ਨਹੀਂ ਕਾਰਵਾਈ ਕਰਦੀ? ਕਿਵੇਂ ਦਾ ਸੰਘਰਸ਼ ਵਿੱਢ ਸਕਦੇ ਹੋ?
ਹੋ ਸਕਦਾ ਕਿ ਪੰਜਾਬ ਬੰਦ ਦੀ ਕਾਲ ਕੀਤੀ ਜਾਵੇਗੀ ਇਹਨਾਂ ਦਿਨਾਂ ਦੇ ਵਿੱਚ। ਇਸ ਦੇ ਸਬੰਧ ਵਿੱਚ ਜਿਹੜੀ ਆ ਅਸੀਂ ਚੋਣ ਕਮਿਸ਼ਨਰ ਨੂੰ ਵੀ ਲੈਟਰ ਕੱਢੀ ਹੋਈ ਆ। ਜੇਕਰ ਸਾਡੀ ਸੁਣਵਾਈ ਛੇਤੀ ਤੋਂ ਛੇਤੀ ਹੋਵੇਗੀ ਤੇ ਠੀਕ ਆ, ਨਹੀਂ ਤੇ ਮਜਬੂਰਨ ਸਾਨੂੰ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ, ਇਹਨਾਂ ਦੇ ਵਿਰੁੱਧ ਤਿੱਖਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਵੇਗਾ। ਕਿਉਂਕਿ ਜਿਹੜਾ ਕਨ੍ਹਈਆ ਮਿੱਤਰ ਹੈ, ਇਹਨੇ ਪਿਛਲੇ ਦਿਨਾਂ ਵਿੱਚ ਵੀ ਕੁਝ ਇਹੋ ਜਿਹੀਆਂ ਹੀ ਧਰਮ ਦੇ ਬਰਖਲਾਫ ਬੋਲਿਆ ਸੀ ਤੇ ਆਪਣਾ ਮਾਫੀ ਮੰਗ ਕੇ ਇਹਨੇ ਜਿਹੜੀ ਆ ਛਮਾ ਪ੍ਰਾਪਤ ਕੀਤੀ ਸੀ, ਪਰ ਹੁਣ ਵੀ ਇਹਦਾ ਦਿਨ ਪ੍ਰਤੀ ਦਿਨ ਇਹੋ ਹੀ ਜਿਹੜਾ ਵਾ ਹਾਲ ਬਣਦਾ ਜਾ ਰਿਹਾ ਵਾ। ਨਾਲ ਸਾਡੇ ਰਵਨੀਤ ਬਿੱਟੂ ਜੀ ਆ, ਇਹ ਬੜੀਆਂ ਮਗਰ ਤਾੜੀਆਂ ਮਾਰ ਰਹੇ ਆ ਤੇ ਅਸੀਂ ਆਪਣੇ ਲੁਧਿਆਣੇ ਵਾਲੇ ਭਾਈਚਾਰੇ ਨੂੰ ਕਹਿੰਦੇ ਆ, ਕ੍ਰਿਸਚਨ ਕਮਿਊਨਿਟੀ ਨੂੰ ਕਹਿੰਦੇ ਆ, ਸਾਰੇ ਭਾਈਚਾਰੇ ਨੂੰ ਕਹਿੰਦੇ ਆ, ਬੇਨਤੀ ਕਰਦੇ ਆ ਕਿ ਜਿਹੜਾ ਰਵਨੀਤ ਬਿੱਟੂ ਆ, ਸੱਚਮੁੱਚ ਤਾੜੀਆਂ ਵਜਾਉਂਦਾ ਰਹਿ ਜੇ ਤੇ ਢੋਲਕੀਆਂ ਚਿਮਟੇ ਹੀ ਲੱਭਦਾ ਰਹਿ ਜੇ। ਇਹਨੂੰ ਪਤਾ ਲੱਗ ਜੇ ਕਿ ਕ੍ਰਿਸਚਨ ਕਮਿਊਨਿਟੀ ਨਾਲ ਕਿਸ ਤਰ੍ਹਾਂ ਪੰਗੇ ਲਈਦੇ ਆ, ਕਿਸ ਤਰ੍ਹਾਂ ਕਿਸੇ ਦੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈਦੀ ਆ। ਅਸੀਂ ਸਾਰੀ ਮਿਨੋਰਟੀਆਂ ਨੂੰ, ਕ੍ਰਿਸਚਨ ਕਮਿਊਨਿਟੀ ਨੂੰ, ਹੋਰ ਵੀ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ, ਅੱਜ ਕ੍ਰਿਸਚਨ ਭਾਈਚਾਰੇ ਨਾਲ ਇਹੋ ਜਿਹੇ ਸ਼ਬਦ ਬੋਲ ਰਹੇ ਨੇ, ਤਾੜੀਆਂ ਮਾਰ ਰਹੇ ਨੇ, ਕੱਲ੍ਹ ਨੂੰ ਇਹ ਦੂਜਿਆਂ ਨੂੰ ਵੀ ਕਰ ਸਕਦੇ ਜੇ, ਜੇਕਰ ਇਹਨਾਂ ਦੀ ਸਰਕਾਰ ਆਉਂਦੀ ਹੈ ਤਾਂ। ਇਸ ਕਰਕੇ ਇਹਨਾਂ ਨੂੰ ਹੁਣ ਤੋਂ ਠੱਲ ਪਾਈ ਜਾਵੇ, ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਬੀਜੇਪੀ ਸਰਕਾਰ ਜਿਹੜੀ ਅੱਗੇ ਨਾ ਆ ਸਕੇ।
ਇਹ ਆਮ ਹੀ ਦੇਖਿਆ ਜਾਂਦਾ ਹੈ ਕਿ ਇੱਕ ਸਿੱਖ ਧਰਮ 'ਚ ਬੇਅਦਬੀਆਂ, ਇੱਕ ਈਸਾਈ ਧਰਮ 'ਚ ਬੇਅਦਬੀਆਂ। ਕਾਰਨ ਕੀ ਹੈ? ਦੂਜੇ ਧਰਮਾਂ ਨਾਲ ਕਿਉਂ ਨਹੀਂ ਇਹੋ ਜਿਹੀ ਗੱਲਬਾਤ ਹੁੰਦੀ? ਕੀ ਉਹਨਾਂ ਦੇ ਇਹ ਬੰਦੇ ਹੋ ਸਕਦੇ ਨੇ?
ਬਿਲਕੁਲ ਜੀ, ਇਸੇ ਤਰ੍ਹਾਂ ਹੀ ਹੋ ਰਿਹਾ ਵਾ। ਕ੍ਰਿਸਚਨ ਕਮਿਊਨਿਟੀ ਨੂੰ ਜ਼ਿਆਦਾਤਰ ਟਾਰਗੇਟ ਕੀਤਾ ਜਾ ਰਿਹਾ ਵਾ। ਕਿਤੇ ਚਰਚ ਬੰਦ ਕਰਵਾਏ ਜਾ ਰਹੇ ਨੇ, ਕਿਤੇ ਕਨਵੈਨਸ਼ਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ। ਹੋਰ ਸਿੱਖ ਭਾਈਚਾਰੇ ਨਾਲ ਵੀ ਇਸੇ ਤਰ੍ਹਾਂ ਹੋ ਰਿਹਾ। ਕਿਤੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਪਾੜੇ ਜਾ ਰਹੇ ਨੇ, ਦਰਬਾਰ ਸਾਹਿਬ ਵਿੱਚ ਪੰਨੇ ਪਾੜੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਹੋ ਰਿਹਾ ਵਾ। ਬਸ ਇਹੀ ਦੋਵੇਂ ਮਿਨੋਰਟੀਆਂ ਜਿਹੜੀਆਂ ਨੇ ਟਾਰਗੇਟ ਕੀਤੀਆਂ ਜਾ ਰਹੀਆਂ ਨੇ। ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹਵਾਲਾਤ ਵਿੱਚ ਬੰਦ ਕੀਤਾ ਜਾਵੇ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਸਰ?
ਅਸੀਂ ਸਰ ਇਹੋ ਕਹਿਣਾ ਚਾਹੁੰਦੇ ਹਾਂ ਕਿ ਜੋ ਕਿ ਸਾਡੇ ਆਲ ਇੰਡੀਆ ਕ੍ਰਿਸ਼ਚਨ ਕਮੇਟੀ ਦੇ ਪੰਜਾਬ ਪ੍ਰਧਾਨ ਰਾਜੂ ਮਸੀਹ ਭੱਟੀ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ। ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਸ਼ਰਾਰਤੀ ਅਨਸਰਾਂ ਨੇ ਜੋ ਕਿ ਕ੍ਰਿਸਚਨ ਭਾਈਚਾਰੇ ਦੇ ਹਿਰਦਿਆਂ ਨੂੰ ਵਲੂੰਧਰਿਆ ਗਿਆ, ਉਹਨਾਂ ਦੇ ਕੁਝ ਸ਼ਬਦ ਉਹਨਾਂ ਜਿਹੜਾ ਕ੍ਰਿਸਚਨ ਭਾਈਚਾਰੇ ਦੇ ਬਰਖਲਾਫ ਕੀਤੇ ਨੇ, ਤੋ ਇਸ ਕਰਕੇ ਕ੍ਰਿਸਚਨ ਭਾਈਚਾਰੇ ਦੇ ਹਿਰਦਿਆਂ ਨੂੰ ਵਲੂੰਧਰਿਆ ਗਿਆ ਵਾ। ਜੋ ਸਾਡੇ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ ਵਾ, ਅਸੀਂ ਇਹਨਾਂ ਦੇ ਫੈਸਲੇ ਦੇ ਸੰਪੂਰਨ ਖਰੇ ਉਤਰਾਂਗੇ। ਸਾਡੇ ਨਾਲ ਸਾਡੀ ਬਹੁਤ ਹੀ ਸਤਿਕਾਰਯੋਗ ਆਲ ਇੰਡੀਆ ਕ੍ਰਿਸ਼ਚਨ ਕਮੇਟੀ ਦੀ ਟੀਮ, ਸਮੁੱਚੀ ਲੀਡਰਸ਼ਿਪ ਟੀਮ ਅੱਜ ਇਕੱਠੀ ਹੋਈ ਆ, ਰਾਜੂ ਭੱਟੀ ਉਮਰਪੁਰਾ ਜੀ ਦੀ ਅਗਵਾਈ ਦੇ ਵਿੱਚ, ਜੋ ਕਿ ਸਾਡੇ ਪੰਜਾਬ ਪ੍ਰਧਾਨ ਨੇ। ਸਾਰੀ ਟੀਮ ਸਾਡੀ ਇਕੱਠੀ ਹੋਈ ਆ। ਜੋ ਸਾਨੂੰ ਪ੍ਰਧਾਨ ਸਾਹਿਬ ਅੱਗੇ ਫੈਸਲਾ ਦੇਣਗੇ, ਅਸੀਂ ਇਹਨਾਂ ਦੇ ਫੈਸਲਾ ਸਾਡਾ ਸਿਰ ਮੱਥੇ।
ਸਰ, ਕੀ ਕਹਿਣਾ ਚਾਹੁੰਦੇ ਹੋ ਇਸ ਪ੍ਰੈਸ ਕਾਨਫਰੰਸ?
ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਹੱਥ ਜੋੜ ਕੇ ਜੈ ਮਸੀਹ ਦੀ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਜੋ ਅੱਜ ਰਾਜੂ ਭੱਟੀ ਜੀ ਨੇ ਦਫ਼ਤਰ ਖੋਲ੍ਹਿਆ, ਉਹਦੇ ਮੁੱਖ ਦਫ਼ਤਰ ਦੇ ਵਿੱਚ ਆਣ ਕੇ ਜੋ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਉਹ ਸਾਰੇ ਭਲੀ ਭਾਂਤ ਜਾਣਦੇ ਨੇ। ਪ੍ਰਧਾਨ ਜੀ ਦੀਆਂ ਗੱਲਾਂ ਤੋਂ ਸਾਰਾ ਪਤਾ ਚੱਲ ਚੁੱਕਾ ਹੈ ਕਿ ਅਸੀਂ ਕੀ ਚਾਹੁੰਦੇ ਆ। ਭਾਈਚਾਰੇ ਦੇ ਮਨਾਂ ਨੂੰ ਠੇਸ ਪਹੁੰਚੀ ਆ, ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਇੱਕ ਬੰਨੇ ਤੇ ਇਲੈਕਸ਼ਨ ਦਾ ਪੂਰਾ ਬਿਗਲ ਵੱਜਾ ਹੋਇਆ ਹੈ ਤੇ ਦੂਸਰੇ ਬੰਨੇ ਬੀਜੇਪੀ ਦੇ ਸ਼ਰਾਰਤੀ ਅਨਸਰ ਜਿਹੜੇ ਦਿਨ ਪ੍ਰਤੀ ਦਿਨ ਸ਼ਰਾਰਤਾਂ ਕਰੀ ਜਾਂਦੇ ਨੇ। ਤੇ ਉਹਦੇ ਵਿੱਚ ਜਿੰਨੇ ਵੀ ਆ ਨਵਨੀਤ ਬਿੱਟੂ ਵਰਗੇ ਜਿਹੜੇ ਆਪਣੇ ਦਾਦੇ ਦੀ ਲਾਜ ਨਹੀਂ ਰੱਖ ਸਕੇ, ਜਿਨ੍ਹਾਂ ਨੇ ਪੂਰੀ ਉਮਰ ਕਾਂਗਰਸ ਦੇ ਵਿੱਚ ਗੁਜ਼ਾਰੀ ਤੇ ਸ਼ਹੀਦੀ ਪਾਈ ਆ, ਉਹਨਾਂ ਨੂੰ ਰੱਦਦੇ ਹੋਏ ਬੀਜੇਪੀ ਦੇ ਵਿੱਚ ਆਣ ਕੇ ਆਪਣਾ ਜਿਹੜਾ ਟੌਰ ਵਿਖਾਉਣ ਨੂੰ ਫਿਰਦੇ ਨੇ। ਮੈਂ ਉਹਨਾਂ ਨੂੰ ਵੀ ਕਹਿੰਦਾ ਤੇ ਆਪਣੇ ਭਾਈਚਾਰੇ ਨੂੰ ਵੀ ਕਹਿੰਦਾ ਕਿ ਦੇਖੋ, ਮਨੀਪੁਰ ਦੇ ਵਿੱਚ ਤੁਸੀਂ ਵੇਖਿਆ, ਸਾਡੀਆਂ ਧੀਆਂ ਭੈਣਾਂ ਨੂੰ ਨੰਗੀਆਂ ਨਚਾ ਕੇ ਬੀਜੇਪੀ ਨੇ ਤਮਾਸ਼ਾ ਵੇਖਿਆ। ਹੋਰ ਵੀ ਕਿਤੇ ਕਈਆਂ ਥਾਵਾਂ ਤੇ ਸਾਡੇ ਚਰਚਾਂ ਦੇ ਉੱਤੇ ਹਮਲੇ ਹੋਏ ਨੇ। ਸਾਰੇ ਗੁਜ਼ਾਰਿਸ਼ ਕਰਦਾ ਕਿ ਉਹਨਾਂ ਨੂੰ ਈਸਾਈ ਨਹੀਂ ਗਿਣਿਆ ਜਾਏਗਾ ਜਿਹੜੇ ਬੀਜੇਪੀ ਨੂੰ ਵੋਟ ਪਾਉਣਗੇ, ਚਾਹੇ ਨਵਨੀਤ ਬਿੱਟੂ ਨੂੰ ਪਾਉਣਗੇ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਤਰ੍ਹਾਂ ਦਾ ਵੀ ਐਸਾ ਡਿਸੀਜਨ ਨਾ ਲਿਆ ਜਾਵੇ ਜੋ ਦਿਨ ਪ੍ਰਤੀ ਦਿਨ ਸਾਡੇ ਉੱਤੇ ਅਤਿਆਚਾਰ ਹੁੰਦੇ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਜੋ ਸਾਡੇ ਆਪਣੇ ਨਿਰਣੇ ਲਏ ਜਾਂਦੇ ਨੇ, ਉਹਨਾਂ ਨੂੰ ਸੰਪੂਰਨ ਰੱਖਿਆ ਜਾਵੇ, ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ ਜਿਹੜਾ ਆ, ਉਹ ਐਸਾ ਕਦਮ ਨਾ ਚੁੱਕ ਸਕੇ। ਤੇ ਮੈਂ ਗੁਜ਼ਾਰਿਸ਼ ਕਰਾਂਗਾ ਕਿ ਜੋ ਵੀ ਸਾਡੇ ਪ੍ਰਧਾਨ ਜੀ ਨੇ ਟਾਈਮ ਦਿੱਤਾ ਆ, ਜੇ ਕਾਰਵਾਈ ਕੋਈ ਨਹੀਂ ਹੁੰਦੀ, ਪ੍ਰਸ਼ਾਸਨ ਵੱਲੋਂ ਕਾਰਵਾਈ ਢਿੱਲੀ ਜਾਪਦੀ ਆ, ਨਹੀਂ ਹੁੰਦੀ ਤਾਂ ਛੇਤੀ ਤੋਂ ਛੇਤੀ ਸੜਕਾਂ ਤੇ ਉਤਰਾਂਗੇ, ਚਾਹੇ ਪੰਜਾਬ ਬੰਦ ਦੀ ਕਾਲ ਦਿਆਂਗੇ। ਬਹੁਤ ਬਹੁਤ ਧੰਨਵਾਦ ਜੀ।
Hallelujah.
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 Hallelujah.